ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਸੰਬੰਧ ਵਿੱਚ ਸਰਦਾਰ ਕੁਲਵੰਤ ਸਿੰਘ ਕੋਮਲ ਨੇ ਇਹ ਕਵਿਤਾ ਲਿਖੀ ਹੈ, ਪਰ ਮੈਨੂੰ ਬਹੁਤ ਚੰਗੀ ਲੱਗੀ ਹੈ। ਮੈਂ ਇਹ ਸ਼ੇਅਰ ਕਰਦਾ ਹਾਂ, ਆਪ ਸਰਵਣ ਕਰਨਾ ਜੀ। ਰੂਪ ਹੈ ਅਨੂਪ ਉਹਦਾ, ਚਿਹਰੇ ਉੱਤੇ ਲਾਲੀਆਂ, ਕਰਨ ਦੀਦਾਰ ਉਹਦਾ, ਅੱਖਾਂ ਭਾਗਾਂ ਵਾਲੀਆਂ। ਕਰਨ ਦੀਦਾਰ ਉਹਦਾ, ਅੱਖਾਂ ਭਾਗਾਂ ਵਾਲੀਆਂ। ਝੱਲਿਆ ਨਾ ਜਾਏ ਤੇਜ ਨੂਰੀ ਨਿਰੰਕਾਰ ਦਾ, ਦਿਲ ਵਿੱਚ ਸੋਮਾ ਰਹਿੰਦਾ ਫੁੱਟਿਆ ਪਿਆਰ ਦਾ। ਸਮਝ ਨਾ ਸਕੈ ਕੋਈ ਰਮਜ਼ਾਂ ਨਿਰਾਲੀਆਂ, ਸਮਝ ਨਾ ਸਕੇ ਕੋਈ ਰਮਜ਼ਾਂ ਨਿਰਾਲੀਆਂ। ਰੂਪ ਹੈ ਅਨੂਪ ਉਹਦਾ, ਚਿਹਰੇ ਉੱਤੇ ਲਾਲੀਆਂ, ਕਰਨ ਦੀਦਾਰ ਉਹਦਾ, ਅੱਖਾਂ ਭਾਗਾਂ ਵਾਲੀਆਂ, ਕਰਨ ਦੀਦਾਰ ਉਹਦਾ। ਬੁੱਲ੍ਹਾਂ ਉੱਤੇ ਸਦਾ ਰਹਿੰਦਾ ਵਾਸਾ ਮੁਸਕਾਨ ਦਾ, ਦਰਦੀ ਹੈ ਦਿਲਾਂ ਦਾ ਉਹ ਦਿਲਾਂ ਦੀਆਂ ਜਾਣਦਾ। ਹੋ ਕੇ ਦਿਆਲ ਜਿਹਨੇ ਖੁਸ਼ੀਆਂ ਦਿਖਾਲੀਆਂ, ਹੋ ਕੇ ਦਿਆਲ ਜਿਹਨੇ ਖੁਸ਼ੀਆਂ ਦਿਖਾਲੀਆਂ। ਰੂਪ ਹੈ ਅਨੂਪ ਉਹਦਾ, ਚਿਹਰੇ ਉੱਤੇ ਲਾਲੀਆਂ, ਕਰਨ ਦੀਦਾਰ ਉਹਦਾ, ਅੱਖਾਂ ਭਾਗਾਂ ਵਾਲੀਆਂ, ਕਰਨ ਦੀਦਾਰ ਉਹਦਾ। ਸੱਚੇ ਦਿਲ ਨਾਲ ਜਿਹੜਾ ਪਾ ਲਵੇ ਪ੍ਰੀਤਾਂ ਨੂੰ, ਹਰ ਦਮ ਗਾਂਦਾ ਰਹੇ ਉਸ ਦੇ ਹੀ ਗੀਤਾਂ ਨੂੰ, ਹਰ ਦਮ ਗਾਂਦਾ ਰਹੇ ਉਸ ਦੇ ਹੀ ਗੀਤਾਂ ਨੂੰ। ਦੂਰ ਕਰੇ ਜ਼ਿੰਦਗੀ 'ਚ ਛਾਈਆਂ ਘਟਾ ਕਾਲੀਆਂ, ਦੂਰ ਕਰੇ ਜ਼ਿੰਦਗੀ 'ਚ ਛਾਈਆਂ ਘਟਾ ਕਾਲੀਆਂ। ਰੂਪ ਹੈ ਅਨੂਪ ਉਹਦਾ, ਚਿਹਰੇ ਉੱਤੇ ਲਾਲੀਆਂ। ਕਰਨ ਦੀਦਾਰ ਉਹਦਾ, ਅੱਖਾਂ ਭਾਗਾਂ ਵਾਲੀਆਂ। ਕਰਨ ਦੀਦਾਰ ਉਹਦਾ। ਨਜ਼ਰਾਂ ਦੇ ਨਾਲ ਕਰੇ ਨਦਰ ਨਿਹਾਲ ਉਹ, ਹਰ ਵੇਲੇ ਰੱਖਦਾ ਹੈ ਜੀਵ ਦਾ ਖਿਆਲ ਉਹ। ਨਜ਼ਰਾਂ ਦੇ ਨਾਲ ਕਰੇ ਨਦਰ ਨਿਹਾਲ ਉਹ, ਹਰ ਵੇਲੇ ਰੱਖਦਾ ਹੈ ਜੀਵ ਦਾ ਖਿਆਲ ਉਹ। ਕੋਮਲ ਹੱਥਾਂ ਦੇ ਨਾਲ ਵੰਡੇ ਖੁਸ਼ਹਾਲੀਆਂ, ਕੋਮਲ ਹੱਥਾਂ ਦੇ ਨਾਲ ਵੰਡੇ ਖੁਸ਼ਹਾਲੀਆਂ। ਰੂਪ ਹੈ ਅਨੂਪ ਉਹਦਾ, ਚਿਹਰੇ ਉੱਤੇ ਲਾਲੀਆਂ। ਕਰਨ ਦੀਦਾਰ ਉਹਦਾ, ਅੱਖਾਂ ਭਾਗਾਂ ਵਾਲੀਆਂ। ਕਰਨ ਦੀਦਾਰ ਉਹਦਾ, ਅੱਖਾਂ ਭਾਗਾਂ ਵਾਲੀਆਂ।
ਗੁਰੂ ਪਿਆਰੀ ਸਾਧ ਸੰਗਤ ਜੀ, ਕਵਿਤਾ ਪੜ੍ਹਦਿਆਂ ਬਹੁਤ ਸਾਰੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਆਪ ਅਤੇ ਗੁਰੂ ਬਖਸ਼ਣ ਯੋਗ ਨੇ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।